ਇਹਦਾ ਵੀ ਕੋਈ ਹੱਲ ਨਹੀਂ ਹੋਇਆ ਐਤਕੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਅੱਜ ਲੱਗੇ ਝੱਲੀਆਂ ਵਾਲੀ ਜੀਰੀ ਵੱਢਣ ਆਪਾਂ। ਉਦੋਂ ਜਿਹੜੇ ਰਹਿ ਗਏ 2 ਕਿੱਲੇ ਉਹ ਵੀ ਵੱਢਣੇ ਆ, ਤੇ ਉਰੇ ਲੱਗੇ ਅੱਜ ਵੱਢਣ। ਡੈਡੀ ਲੈ ਕੇ ਆਉਂਦਾ ਟਰੈਕਟਰ, ਮਸ਼ੀਨ ਪਹੁੰਚ ਗਈ। ਪਹਿਲਾ ਨੰਬਰ ਅੱਜ ਇਹਨਾਂ ਨੇ ਆਪਣਾ ਹੀ ਲਾਤਾ, ਆਪਣੇ ਸ਼ੁਰੂ ਕਰਨ ਲੱਗੇ। ਚਾਹ ਪਾਣੀ ਪਿਲਾਤਾ ਲਵਲੀ ਫੋਰਮੈਨ ਨੂੰ ਭਾਈ।
ਚਾਹ ਪਿਲਾਤੀ ਜੀ ਨੇ ਸਾਨੂੰ।
ਹਾਂ, ਉਦੋਂ ਦਾ ਝਾੜ ਘੱਟੇ ਆਇਆ।
ਝਾੜ ਲੱਗੇ ਸਾਰਿਆਂ ਦਾ ਹੀ ਘੱਟ ਆ।
ਘੱਟ ਆ ਬਾਈ, ਹਾਂ 17 18 ਦਾ ਝਾੜ।
ਬਿੱਡੂਆਂ ਦੇ 25 ਕਿੱਲੇ ਵੱਢੇ ਆ, 250 ਕੁਇੰਟਲ ਜੀਰੀ ਹੋਈ।
25 ਕਿੱਲਿਆਂ 10 ਦਾ ਝਾੜ ਆਇਆ, 10 ਦੀ ਐਵਰੇਜ ਆਈ 25 ਕਿੱਲਿਆਂ 'ਚ।
10 ਦੀ ਵੀ ਲਾ ਲਾ ਹੁਣ ਤੂੰ। ਇਹ 7 ਕਿੱਲੇ ਵੀ ਇਹ ਖਤਮ ਹੋਏ ਇਹਦੇ ਵਿੱਚ ਦੇ।
ਅੱਛਾ,
ਇਹ ਸਾਡੇ ਵੀ ਹੱਤੇ 10 ਲੱਖ ਰੁਪਏ ਘੱਟ ਸਾਨੂੰ ਪੈ ਗਏ।
ਨਾ ਪੈ ਗਿਆ ਬਾਈ, ਬੜੇ ਜ਼ਿਮੀਂਦਾਰਾਂ ਨੂੰ ਤਾਂ ਪੈ ਗਿਆ, ਸਾਨੂੰ ਵੀ ਪੈ ਜਾਣਾ 3-4 ਲੱਖ ਦਾ ਸਾਨੂੰ ਪੈ ਜਾਣਾ ਮੈਨੂੰ ਲੱਗਦਾ।
ਸਾਡੇ ਕੋਲ 20 ਕਿੱਲੇ ਹੁਣ।
ਸਾਡੇ ਕੋਲ? ਤੁਹਾਡੇ ਕੋਲ ਜੀਰੀ ਦੇ
ਸਾਡੇ ਕੋਲ 20 ਕਿੱਲੇ ਜੀਰੀ ਦੇ, ਇਹ 10 ਲੱਖ ਰੁਪਏ ਘੱਟ ਗਿਆ ਸਾਨੂੰ।
ਪੈ ਜਾਣਾ ਬਾਈ, ਪੈ ਜਾਣਾ ਆਰਾਮ ਨਾਲ ਪੈ ਜਾਣਾ।
50,000 ਠੇਕਾ ਹੈ।
ਉਹ ਤਾਂ ਹੈ ਉਹ। ਐਸੇ ਮੈਂ ਲਾਇਆ ਹੋਇਆ ਗਿਆ। ਅੱਛਾ, ਅਸੀਂ ਫੋਰਮੈਨ ਲਿਆਂਦਾ ਬੜਾ ਕੈਮਰਾਮੈਨ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਕਿਹਾ ਮੇਰੇ ਵੱਲੋਂ ਵੀ।
ਇੱਧਰ ਤੇ ਚੜਾ ਦਈਏ ਪਹਿਲਾਂ, ਹੇਠਾਂ ਦੇ ਉੱਪਰ ਨੂੰ ਕੱਢਦੇ ਆਈ ਜਾਉਂਗੇ।
ਹਾਂ
ਆ ਬੱਟ ਕੋਲ ਪਏ
ਆ
ਲੱਗੇ ਬਾਈ।
ਆਈ ਹਾਂ, ਅੱਜ ਬਾਈ 131 ਵੀ ਜਾਂ ਉਦੋਂ 128 ਦਾ, ਅੱਜ 131।
ਮੇਰਾ ਤਾਂ
ਮਸ਼ੀਨ ਯਾਰ ਬੈਗ ਉਹਦੇ ਪਿੱਛੇ ਆਈ ਉਹਦੇ ਬਲੇਡ ਦਾ ਕੋਈ ਪਤਾ ਨਹੀਂ ਦਾ ਕਦ ਨਿਕਲ ਜਾਣਾ ਵਿੱਚ ਦੇ ਭੈਣ ਚੋਦ।
ਹਾਂ ਹਾਂ, ਜਾਂ ਖਿੱਚ ਲੂੰਗੀ ਹੈ ਨਾ,
ਬਲੇ ਖੱਚਣ ਦੀ ਗੱਲ ਨਹੀਂ ਵੀ ਬਲੇਡ ਟੁੱਟ ਗਿਆ।
ਪਲੇਟ ਵੀ ਟੁੱਟ ਜਾਂਦਾ ਐਸੇ ਮਿਲਦਾ।
ਹਾਂ, ਬਹੁਤ ਸਪੀਡ ਨਾਲ ਨਿਕਲਦਾ ਅੰਦਰ
ਜਾਂ
ਉਹ ਨਹੀਂ ਹੁੰਦਾ ਕਈ ਵਾਰ। ਮੇਰਾ 31 ਵੀ ਹੈ, ਤੁਹਾਡਾ 131, ਮੇਰਾ ਕੱਲਾ 31 ਹੈ।
ਕੱਲੀ ਕਾ 31 ਕਿਹੜਾ ਹੋਇਆ, 131 ਹੋਣਾ ਇਹਦੇ ਨਾਲ ਦਾ।
ਨਾ ਨਾ 31।
ਕੀ ਯਾਰ 131 ਆ, ਉਹ 31 ਉਹ ਕਹਿੰਦੇ ਆ, ਊਂ ਤਾਂ 31 ਉਹ ਕਹਿੰਦੇ ਆ ਇਹਨੂੰ, 28 ਨੂੰ 28 ਕਹੀ ਜਾਂਦੇ ਆ।
ਅੱਛਾ ਅਰੇ ਤੁਸੀਂ ਵੀ ਗੁਪਤਦਾਨ ਰੱਖਿਆ 31 ਦਾ? ਤੁਸੀਂ ਵੀ 31 ਦਾ ਗੁਪਤਦਾਨ ਰੱਖਿਆ?
ਕਿਆ ਰੱਖਿਆ ਗੁਰਤ ਦਾ
ਦੱਸਿਆ ਨਹੀਂ ਹੈਗਾ ਗੁਪਤਦਾਨ।
ਕਿਆ?
ਮੈਂ ਵੀ ਇੱਕ ਨਹੀਂ ਕਰਿਆ।
ਹਾਂ,
ਮੈਂ ਕਿਹਾ ਪਤਾ ਨਹੀਂ ਕਿਹੜਾ ਬੀਜ ਆ, ਮੈਂ 26 26 ਲੱਗਦਾ, ਮੈਂ ਸਾਰੇ ਪਿੰਡ 'ਚ ਇੱਕ ਨਹੀਂ ਗਈ ਆ
ਪਹਿਲਾਂ ਆ ਵੱਢ ਲੈਂਦਾ ਬਾਈ ਇਹਦਾ ਚੌਰਸ ਨਹੀਂ ਹੈਗਾ।
ਤੇਰੇ 31 ਦਾ ਦੋ ਪਤੇ ਸੀ, 7 ਕਿੱਲੇ ਮਰ ਗਏ ਸਾਡੇ। ਵਧੀਆ ਤਾਂ ਨਹੀਂ ਲਾਇਆ, ਖਤਮ ਹੈ ਝੁੰਡ ਨਿਸਰੀ ਉਹਨੇ।
ਹਾਂ, ਆ ਸਾਡੇ ਆ ਦੇਖ ਲੈ, ਇਹ ਵੀ ਕੁਛ ਆ। ਮੈਂ ਸਪਰੇਅ ਨਹੀਂ ਕਰੀ ਪਰ ਇਹਦੇ ਪਰ ਇੱਕ ਸਪਰੇਅ ਕਰੀ
ਉਹ ਵੀ ਤੈਨੂੰ ਦੱਸਿਆ।
ਬਾਈ।
ਪਿੱਛੇ ਜਾ ਕੇ ਤੇਲੇ ਤੂਲੇ ਦੀ, ਉਹ ਪਹਿਲਾਂ ਨਹੀਂ ਕਰੀ ਜਿੱਕਣਾ, ਇਹ ਛੋਟਾ ਬੂਝਾ ਬਹੁਤ ਪੈ ਗਿਆ ਇਹਨੂੰ।
ਸਾਡੇ ਤਾਂ ਤੈਨੂੰ ਦੱਸਾਂ ਯਾਰ, ਮੀਂਹ ਪੈ ਗਿਆ ਜੀਰੀ ਮਾ, ਖਤਮ ਹੋ ਗਈ ਜੀਰੀ ਦੇ ਬਾਅਦ।
ਹਾਂ ਹੂੰ ਹੂੰ
ਉਹ ਜੀਰੀ ਨਿਸਰ ਆਈ, ਨਿਸਰ ਦੇ ਬਾਅਦ ਮੈਂ ਜੀਰੀ ਤੇਰੀ ਵਿੱਚ ਮਤਲਬ ਹਾੜਾਂ ਦੇ ਹੜ ਜਾਈ ਆਈ ਕੋਈ ਮੀਂਹ ਪੈ ਗਿਆ। ਹਾਂ, ਫਿਰ ਮੈਂ ਸਪਰੇਅ ਕਰ ਲਈ, ਸਾਰੇ ਬੂਝੇ ਸਾਰੇ ਬੈਠ ਗਏ, ਜਿਹੜੇ ਬੂਝੇ ਤੋਂ ਵੀ ਝੁੰਡ ਪੈ ਗਏ।
ਪਾਣੀ ਆ ਗਿਆ। ਉਹ ਵੀ ਬੈਠ ਗਿਆ।
ਹਾਂ, ਇਹ ਚੱਲ ਫਿਰ ਨੂੰ ਆਲੀ 10 ਕੁਇੰਟਲ ਨਿਕਲਿਆ ਹੋਊ।
ਰੇਹ ਨੂੰ ਸਾਰਾ ਕੁਝ ਪਾ ਲਿਆ ਤਾਂ ਜ਼ਿਆਦਾ ਆਪਾਂ ਕੰਪਲੀਟ ਕਰਤਾ ਤਾਂ ਫਿਰ ਹੋਣ ਲੱਗੇ ਹਨਾ।
ਹਾਂ ਹਾਂ ਹਾਂ, ਕੰਪਲੀਟ। ਹਾਂ,
ਪਹਿਲਾਂ ਤਾਂ ਐਂ ਤਾਂ ਲੱਗਦੇ ਤੇ ਵੀ ਛੋਟੇ।
ਸਾਡਾ ਵੀ ਜਾਣੇ ਕਿ ਹੈ 131 ਉਹ
ਦੇਖ ਲਾ, ਆ ਤਾਂ ਤੇਰੇ ਕੁਛ ਵਿੱਚ ਇਹ ਤਾਂ ਜਾੜਾ ਨਹੀਂ ਥੱਲੇ। ਹਾਂ, 25 26 ਟੱਕੇ
ਹਾਂ ਜੀਰੀ ਇੰਨਾ ਬੂਝਾ ਕਰਿਆ ਤਾ।
ਹਾਂ, ਕਿੱਥੇ ਜਾਣਾ ਹੁਣ ਕਿੱਲੀ ਚੜਾ ਦੇਖਣਾ।
ਕਿੱਥੇ ਕਿੰਨਾ ਝਾੜ ਨਿਕਲਣਾ?
ਪਿਛਲੇ ਸਾਲ ਵੱਢੀ ਮੈਂ 37 ਕੁਇੰਟਲ ਕਣੀ ਕੁਣੀ ਕੱਢ ਕੇ।
ਉਹ 31।
ਹਾਂ, 37 ਕੁਇੰਟਲ।
ਹਾਂ, ਉਹੀ ਆ ਯਾਰ, ਬੰਦੇ ਨੂੰ ਆਸ ਹੁੰਦੀ ਆ ਵੀ ਚੱਲ ਹੋਊਗਾ ਹੀ।
ਉਹ ਰਾਜਪੁਰੀ ਨੇ ਹੈਗੇ,
ਚਲੋ ਕੁਛ ਤਾਂ ਛੱਡ ਕੇ ਜਾਊਂਗੀ ਪਿੱਛੇ।
ਹਾਂ,
ਉਹਨਾਂ ਦੇ 15 12 ਕਿੱਲੇ ਉਹਨਾਂ ਦੇ, ਉਹ 2 ਕਿੱਲੇ ਬਚੇ ਉਹਦੇ ਬਾਅਦ।
ਅੱਛਾ, ਜਮਾ ਹੀ ਉਡਾਤੇ।
ਸਾਡੇ ਵਾਲੀ ਠੀਕ ਆ, ਖੜੀ ਆ। ਜਿਨ੍ਹਾਂ ਨੇ ਬਾਅਦ ਵਿੱਚ ਲਾਈਆਂ ਉਹ ਠੀਕ ਆ।
ਸਾਡੇ ਹੈਗੇ 4 ਕਿੱਲੇ ਉਰੇ,
ਐਂ ਕਰੀ, ਹਾਂ, ਮੇਰੇ ਪਿੰਡ ਖੜੇ ਸੋਨੂੰ ਬੱਗੂ ਦੇ ਮੁੰਡੇ 3 2.5 3 ਕਿੱਲੇ, ਉਹਨੇ ਵੀ ਐਂ ਕਹਿੰਦਾ, ਬਹੁਤ ਵਧੀਆ ਖੜੀ ਆ, ਸਿੱਪ ਨਹੀਂ ਭਰੇ ਤੇਰਾ ਫੁੱਲ ਟਰਾਲੀ।
ਨਹੀਂ, ਜਿਨ੍ਹਾਂ ਨੇ ਬਾਅਦ ਵਿੱਚ ਲਾਈ ਆ ਉਹਨਾਂ ਦਾ ਠੀਕ ਆ ਹਲੇ।
4 ਕਿੱਲੇ ਆ ਹੁਣ ਆਹ।
ਉਹਦੇ ਵੀ ਇਹ ਜਿਹੀ ਨਿਕਲਣੀ ਫਿਰ।
ਉਹਦੇ ਵੀ ਆਏ ਜੀ ਹੁਣ।
ਹਾਂ, ਸਾਡੇ ਥੋੜੀ ਜਿਹੀ ਹਰੀ ਆ।
ਇਹ ਖੇਤ ਗਿੱਲਾ ਏ,
ਇਹ ਦੋ ਨੁਕਸਾਨ ਆਇਆ ਬਰਾਬਰ।
ਆ ਕੇ ਟਰੈਕਟਰ
ਡੈਡੀ ਪਹੁੰਚ ਗਿਆ।
ਮੈਨੂੰ ਤਾਂ ਲੱਗਦਾ ਤਾਂ ਇਹ ਲੋਹ ਲਾ ਕੇ ਲਿਆਇਆ।
ਹੈਂ, ਵੀ ਹੌਲੀ ਹੌਲੀ ਆਉਂਦਾ।
ਹਾਂ
ਹਲੇ ਰੀਤ ਨਹੀਂ ਉਤਰੀ, ਰੋਟੀ ਨੇ ਘੇਰਿਆ, ਲੱਸੀ ਨੇ ਘੇਰਿਆ ਹੋਇਆ।
ਹਾਂ,
ਲੱਸੀ ਪੀ ਕੇ ਆਇਆ ਹੁਣ ਰੱਜਵੀਂ।
ਲੱਸੀ ਪੀਤੀ ਵੀ ਆ।
ਲੱਸੀ ਘੇਰ ਲੈਂਦੀ ਆ, ਚਾਹ ਚੂ ਹੋਵੇ ਕਿਹੜੀ ਕੰਮ, ਫਿਰ ਤਾਂ ਕੈੜਾ ਹੁੰਦਾ ਕੰਮ।
ਹਾਂ
ਲੱਸੀ ਪੀ ਕੇ ਆਇਆ ਹੁਣ।
ਹਾਂ,
ਮੈਂ ਡੈਡੀ ਕਹਿੰਦਾ ਲੱਸੀ ਪੀ ਕੇ ਆਇਆ ਲੱਗਦਾ ਕੋਈ।
ਹਾਂ, ਲੱਸੀ ਤਾਂ ਪੀਣੀ ਆ, ਤਾਂ ਕਦੋਂ ਪੀਣਾ ਜਾਏ।
ਲੋਕ ਇਹ ਲਾਇਆ ਹੋਇਆ।
ਹਾਂ
ਮੈਨੂੰ ਤਾਂ ਲੱਗੇ ਕਿ ਤਾਂ ਇਹ ਲੋਹ ਗੇਰ ਲਾਇਆ ਹੋਇਆ।
ਹਾਂ, ਸਤਿ ਸ੍ਰੀ ਅਕਾਲ ਜੀ ਸਭ ਨੂੰ ਜੀ। ਉਹ ਪੰਜ ਸਾਹ ਪਹੁੰਚ ਗਏ ਅੱਜ ਖੇਤ ਦੇ ਵਿੱਚ। ਅੱਜ ਉਹ ਝਾੜ ਜ਼ਿਆਦਾ, ਅੱਜ ਝਾੜ ਜ਼ਿਆਦਾ ਦਊਗੀ ਜੀ।
ਮੈਂ ਕਿਹਾ ਦੋ ਟਰਾਲੇ ਭਰ ਜਵੇ,
ਹੈਂ, ਹਾਂ, ਵਧੀਆ, ਬਹੁਤ ਵਧੀਆ ਗੱਲ।
ਦੋ ਟਰਾਲੇ ਭਰ ਜਵੇ ਬਹੁਤ ਆ। ਦੀਵਾਲੀ ਤਾਂ ਕੱਢੂਗੀ।
ਹਾਂ, ਉਹੀ ਤਾਂ ਗੱਲ ਆ, ਪਟਾਕੇ ਪਟੂਕੇ ਤਾਂ ਆਉਂਗੇ। ਹਾਂ
ਇਹ ਕਹਿੰਦਾ ਇਹ ਮੈਂ ਕਹਿੰਦਾ ਘੱਟ ਝਾੜ, ਮੈਂ ਤੇਰੇ ਤੇ ਵੱਢ ਲਿਆਉਂਦੇ ਭਾਈ।
ਹਾਂ, ਉਹ ਇਹ ਕਿਹੜੇ ਜਵਾਬ ਦਿੰਦਾ।
ਇਹ ਕਹਿੰਦਾ ਜਾ ਆਲੇ
ਮੈਂ ਕਿਹਾ ਵੱਢ ਲਓ ਬਾਈ, ਹਰੀ ਆ। ਮੈਂ ਕਿਹਾ ਸੁਕਾਣੀ
ਹਾਂ
ਕਹਿੰਦਾ ਆਲੇ ਤੇ ਵੱਢ ਲਓ,
ਪੈਣੀ ਤੁਹਾਨੂੰ, ਸੁਕਾਣੀ
ਹਾਂ
ਕਹਿੰਦਾ ਆਲੇ ਤੇ ਵੱਢ ਲਓ,
ਪੈਣੀ ਹੈ।
ਹਾਂ,
ਮੈਂ ਕਿਹਾ ਤੇਰੇ ਤੇ ਵੱਢ ਦਿੰਦੇ ਆ।
ਹਾਂ, ਪੱਕੇ ਤੇ ਵੱਢ ਲਿਆ ਫਿਰ।
ਇਹ ਤਾਂ ਉਹੀ ਤਾਂ ਗੱਲ ਆ।
ਜੇ ਬੰਬ ਲੈਣੇ ਜਾਂ ਚਮਕੌਰ ਇੱਥੇ ਲੰਘ ਜਾਓ ਕਰਾਲੀ ਨੂੰ, ਚਲੋ।
ਹਾਂ, ਕਰਾਲੀ ਬਹੁਤ ਆਤੇ ਕਹਿੰਦੇ
ਸ਼ਰਨੀ ਦੇ ਮੁੰਡੇ ਦੁਕਾਨ ਕਰੀ ਹੋਈ, ਸ਼ਰਨੀ ਦੀ ਦੁਕਾਨ।
ਅੱਛਾ,
ਉੱਥੇ।
ਹਾਂ, ਬਹੁਤ ਬੜਾ ਗੋਦਾਮ ਇਹਨਾਂ ਦਾ।
ਅੱਛਾ ਅੱਛਾ
ਹਾਂ,
ਬੰਬਾ ਵਾਲੇ ਦਿਨ ਕਰਦੇ ਫਿਰ।
ਨਾ ਨਾ, ਮੀਨਾ ਜਿਹੜੇ ਹੋ ਗਏ ਲੱਗੀ ਨੇ ਦੁਕਾਨ ਖੋਲੀ ਉਹਨਾਂ ਨੇ ਤਾਂ
ਅੱਛਾ,
ਅੱਛਾ,
ਰਾਤ ਨੂੰ 3 ਵਜੇ ਬੰਦ ਕਰਦੇ ਆ, ਰਾਤ 3 ਵਜੇ।
ਔਰ ਰਿਸ਼ਤੇਦਾਰ ਆ ਕਹਿੰਦਾ ਨਾਲ।
ਸਮਝ ਲਾ ਬਸ, ਸਮਝ ਲਾ ਬਸ, ਜਿੱਦਣ ਦਾ ਦੁਸਹਿਰਾ ਸ਼ੁਰੂ ਹੋਇਆ ਜਦ ਤੱਕ ਲੱਗਣੀ ਸ਼ੁਰੂ ਹੋ ਗਈ
ਇਹਨਾਂ ਦਾ ਪ੍ਰਾਹੁਣਾ ਹੈ, ਉਹ ਤਾਂ ਪਹਿਲਾਂ ਦੀ ਆ।
ਹੂੰ,
ਪਹਿਲੇ ਦੀ।
ਹਾਂ,
ਅੱਛਾ, ਖਾਸਾ ਟਾਈਮ ਹੋ ਗਿਆ
ਅੱਛਾ ਜੀ। ਮੈਨੂੰ ਤਾਂ ਕੱਲ੍ਹ ਲੱਗਿਆ ਪਤਾ ਵੀ ਹਾਂ ਉਹਨੇ ਦੁਕਾਨ ਕਰੀ ਤੇ। ਚੱਲ ਵਧੀਆ, 2
ਆਪਣੇ ਪਿੰਡ।
ਤੁਹਾਡੇ ਆ ਜੱਗਾ ਤੁਹਾਡਾ ਅਮਨਾ ਤੁਹਾਡਾ ਵੀਡੀਓ ਤਾਂ ਬਣਾ ਕੇ ਲਿਆ ਉੱਥੇ ਤੇ।
ਰੁਪਈਏ ਕਮਾਉਣਾ ਉਹ। ਅੱਛਾ
ਹਾਂ, ਭਗਤ ਸਿੰਘ ਦਾ ਮੁੰਡਾ।
ਅੱਛਾ,
ਅੱਛਾ, ਹੂੰ, ਠੀਕ ਹੈ ਜੀ।
ਚਲ ਵਧੀਆ ਲੱਗ ਗਈ।
ਹਾਂ, ਮੱਕੀ ਦੂਈ ਤਾਂ ਕੱਲ੍ਹ ਜਾਊਗੀ ਤੀ, ਜਦੇ 5 ਕੁ ਵਜੇ ਜਾਊਗੀ ਤੀ। ਹੁਣ ਕਿਹੜੇ ਮਾਲ ਆਉਂਦਾ ਉੱਥੇ? ਇੱਕ ਮੇਰੀ ਟਰਾਲਾ ਤੇ ਇੱਕ ਬਾਅਦ ਚੋਰ ਗਿਆ ਬਸ।
ਤੇ ਸਾਡੇ
ਖਾਲੀ ਖਾਲੀ।
ਹੁਣ ਤਾਂ ਘੱਟੇ ਆ, ਗੈਲ ਦੀ ਗੱਲ ਲੋਡ ਕਰਕੇ ਭੇਜੀ ਜਾਂਦੇ ਸ਼ੈਲਰ ਵਾਲੇ ਨੂੰ।
ਕੱਲ ਸਾਡੇ ਆੜਤੀ ਫੁੱਲ ਮਾਰਦਾ, ਕੱਲ ਸਾਡੇ ਆੜਤੀ ਹੈਗੇ ਤੇ ਕੱਲ 10 ਟਰਾਲੇ।
ਅੱਛਾ,
ਉਹ ਕੱਲ ਸਵੇਰੇ ਮੈਨੂੰ ਕਹਿੰਦਾ ਚਮਕੌਰ ਗਏ ਨੇ
ਰੋਪੜ ਗਿਰ ਗਿਆ ਉਹਨੇ। ਕਿਹੜਾ ਆੜਤੀ?
ਧਰਮੇ ਦਾ ਭਾਈ ਮਨਜੀਤ
ਅੱਛਾ, ਸਲੇਮਪੁਰੀਆ।
ਹੁਣ ਤਾਂ ਗੈਲ ਦੀ ਗੱਲ ਵਿਹਲੇ ਕਰ ਦਿੰਦੇ ਆ, ਕਣਕ ਨੂੰ ਟਾਈਮ ਲੱਗਦਾ ਜਾਣਾ।
ਮੈਨੂੰ ਕਹਿੰਦਾ ਵੀ ਨਾਲਾ ਨਰਮ ਦਿਖਾਉਂਦੀ, 31 ਦਾ ਬੀਜ ਤਾਂ ਥੋੜਾ ਜਿਹਾ।
ਹਾਂ
ਕਹਿੰਦਾ ਨਾਲਾ ਨਰਮ ਦਿਖਾਉਂਦੀ ਵੀ ਇਹ ਭਰਨੀ ਹੋਣੀ ਅੱਜ। ਮੈਂ ਆਹ ਇੱਕ ਢੇਰੀ ਖੋਲ ਦੇ, ਇਹਨੂੰ ਬਾਕੀ ਨੂੰ ਪੱਖਾ ਲਾ ਦੇ ਨਾ ਸਾਰੀ ਜੋ ਭਰਤੀ।
ਹਾਂ ਹਾਂ ਹਾਂ।
ਕਹਿੰਦਾ ਬਣ ਗਈ। ਮੈਂ ਹੁਣ ਫਿਰ ਅਸੀਂ ਨਹੀਂ ਬਹਿਣਾ ਦੋ ਰਾਤ।
<laughs>
ਗੱਲਾਂ ਹੀ ਦੋ ਕਹੀਆਂ ਨੂੰ। ਮੈਂ ਕਿਹਾ ਜੇ ਤਾਂ ਭਰਨੀ ਤਾਂ ਦੱਸ ਦੇ, ਨਹੀਂ ਸਾਡੀ ਲੋਡ ਕਰ ਦੇ।
ਨਾ, ਵਧੀਆ ਵਧੀਆ। ਹਾਂ ਹਾਂ ਹਾਂ,
ਕਹਿੰਦਾ ਲੋਡ ਵਾਲੀ ਗੱਲ ਨਾ ਕਰ।
ਲੋਡ ਮੈਂ ਫਿਰ ਛੇਤੀ ਕਰਦੇ ਆ ਇਹ।
ਲੋੜ ਵਾਲੀ ਗੱਲ ਨਾ ਕਰ ਕਹਿੰਦਾ ਫਿਰ।
ਲੋਡ ਅਗਲਾ ਕਹਿੰਦਾ ਮੇਰੀ ਬੇਇੱਜ਼ਤੀ ਨਹੀਂ, ਮੇਰੀ ਦੁਕਾਨ ਪਤੇ ਮਾਲ ਹੋਰ ਤੋਂ ਜਾਊ।
ਮਾਲ ਵੀ ਜਾਣਾ ਫਿਰ ਉਹ ਵੀ ਸਤਿ ਸ੍ਰੀ ਅਕਾਲ।
ਹਾਂ,
ਮਾਲ ਤਾਂ ਅੱਗੇ ਨਹੀਂ ਪੂਰਾ ਹੁੰਦਾ।
ਹਾਂ,
ਉਹੀ ਤਾਂ ਗੱਲ ਆ।
90,000 ਬੋਰੀ ਰੱਖਦਾ ਉਹ ਕਹਿੰਦਾ ਮੈਂ ਕਿ ਐਕੀ 50,000 ਨਹੀਂ ਹੋਣੀ ਕਹਿੰਦਾ।
ਹਾਂ।
ਦੋ ਸੈਲਰ ਆਪਣੇ ਕੋਲ।
90,000।
ਹਾਂ, ਸਰਕਾਰ ਨੂੰ ਜਿਹੜੀ ਭਰਨੀ ਉਹ ਭਰਨੀ ਆ ਸਰਕਾਰੀ ਖਰੀਦ ਪਰ, ਜਿਹੜੀ ਆਪਣੇ ਸੈਲਰ ਨੂੰ ਭਰਨੀ ਪਊਗੀ।
ਆਪਣੇ ਪਿਛਲੇ ਸਾਲ 85,000 ਹੀ ਦੀ, 85 85,000।
ਇਹ ਤੁਹਾਡੇ ਨਾਲ ਆ ਸੈਲਰ।
ਹੁਣ ਆ ਤਾਂ ਭਰ ਜੂ ਟਰਾਲਾ,
ਟਰਾਲਾ 4 ਕਿੱਲੇ ਵੱਢ ਹੋ ਗਏ, ਕਿੱਲਾ ਰਹਿ ਗਿਆ, ਹੁਣ ਪੰਜ ਨਾ ਭਰਨਾ ਬਾਈ।
ਪੰਜਵਾਂ ਕਿੱਲਾ ਭਰਨਾ ਹੈ।
ਹੋਰ ਪੰਜ ਨਾ ਕਿੱਲਾ ਟਰਾਲਾ ਭਰਨਾ, ਝਾੜੇ ਨਹੀਂ ਹੈਗਾ।
ਭਰ ਜਵੇ ਸਾਲਾ, ਟੀਸੀ ਲੱਜ ਵੀ ਝਾੜ ਨਹੀਂ ਹੈਗਾ ਬਈ ਐਤਕੀ।
ਹੈਂ, ਝਾੜਨੇ ਦਾ ਵੀ ਕੀ ਲੈ ਲੈ।
ਜਿੱਥੇ ਦੋ ਤਿੰਨ ਟਰਾਲੇ ਭਰਦੇ ਤੇ ਉੱਥੇ ਤਾਂ ਹੁਣ ਇੱਕ ਇੱਕ ਦੋ ਹੀ ਭਰਦੇ ਆ।
ਦੇਖਣ ਨੂੰ ਜੀਰੀ ਬਥੇਰੀ ਤਕੜੀ ਆ, ਨਿਕਾਲ ਹੈ ਨਹੀਂ ਵਿੱਚ।
ਅੱਛਾ ਅੱਛਾ।
ਹਾਂ, ਉਹਨਾਂ ਵਿੱਚ ਤਾਂ ਚੱਲ ਦੋ ਕੁ ਵਿੱਚ ਬਿਮਾਰੀ ਵੀ ਸੀ, ਇੱਥੇ ਤਾਂ ਬਿਮਾਰੀ ਵੀ ਨਹੀਂ।
ਹਾਂ, ਆਹੋ,
ਬਾਕੀ ਆਹ ਦੂਈ ਆ ਹੁਣ 26, ਇਹ ਦੇਖੀ ਜਾਂਦੀ ਆ।
26 ਦੇਖੂਗੇ ਕਿ ਹੁਣ।
ਆਹ ਕਿੱਲਾ 26 ਦੇ
ਅੱਛਾ,
ਆ ਵੀ ਮੈਂ ਕਹਿੰਦਾ 26 ਉਹਦਾ, ਪਰ
26 ਉਹ ਤਾਂ ਲੱਗਦਾ ਵੀ।
ਆ ਵੀ 26 ਉਹਦਾ।
ਹਾਂ, ਇਹਨਾਂ ਭਰਤੀ ਥੋੜੀ ਜਿਹੀ ਟੈਂਕ ਛੇਤੀ ਭਰੇ ਨੇ।
ਹਾਂ ਹਾਂ, ਇਹਨੇ ਰੌਣਕ ਜੀ ਕਰੀ
ਹਾਂ, ਤੇ ਬਾਕੀ ਬਈ ਜੀਰੀ ਦਾ ਹੈ, ਭਰ ਜੂ ਟਰਾਲਾ।
ਉੱਪਰ ਚੜ ਕੇ ਬਣਾਇਆ। ਹਾਂ।
ਤੇ ਸਾਨੂੰ ਅੰਨੀ ਹੋਈ ਹੈ। ਟਰਾਲਾ ਵੀ ਖਾਸਾ ਡੂੰਘਾ ਪਹਿਲਾਂ ਨਾਲ ਤੇ ਕਰਾਇਆ ਹੈ ਬਈ, ਅੰਨਾ ਹੀ ਬਈ ਹਲੇ। ਚੱਲ ਕੋਈ ਨਾ ਬਈ, ਹੁਣ ਚੱਲਦੀ ਵੀ ਜੱਗਾ ਵੀਰੇ ਲੱਗਿਆ। ਚਲੋ ਗਾਇਸ ਚਲਿਏ ਜੱਗੇ ਵੀਰੇ ਨੂੰ ਦੇਖਣ। ਸਾਡਾ ਲੱਗਾ ਹੈ ਬਾਈ ਵੱਢਣ, ਜਾਈਏ। ਮੈਂ ਕਿਹਾ ਭਰਜੂ ਟਰਾਲਾ ਤੇਰਾ ਬਾਈ ਇਹ, ਭਰਜੂ ਭਰਜੂ।
ਭਾਜੂਗਾ
ਹਾਂ ਹਾਂ, ਹਲੇ ਭਰ ਲਈ ਪਈ ਆ।
ਪੰਜ ਕਹਿੰਦਾ ਦੋ ਟਰਾਲਿਆਂ ਨੇ ਹੋਣਾ, ਮੈਂ ਐਗਤੀ ਨਹੀਂ ਦੋ ਟਰਾਲਿਆਂ ਵਾਲਾ ਕੰਮ।
ਛੱਤ ਲਾਈ ਹੋਈ ਵੀ, ਠੰਡੇ ਦੀ ਬੋਤਲ ਭਰਾ ਦੀ ਚ ਭਰ ਕੇ ਦੋ, ਇਹਨੇ ਭਰ ਜਾਣਾ ਦੂਏ।
ਹੈਂ, ਚੱਲ ਇਹੀ ਭਰ ਜਵੇ।
ਹਾਂ, ਠੰਡਾ
ਕਿਆ ਪੀਣਾ? ਠੰਡਾ ਬਸ
ਕੰਡ ਕੰਡ ਲੜਦੀ ਯਾਰ।
ਕੰਡ
ਹਾਂ,
ਬਣਾ ਦਿੰਦੇ ਆ ਮੋਟਰ ਚਲਾ।
ਇਹ ਚ ਡੋਡੀ ਯਾਰ ਹੈ ਨਾ, ਹਲਦੀ ਕਿੰਨੀ ਉੜੀ ਇਹਦੇ ਵਿੱਚ, ਉਹ ਉੜਦੀ ਬਈ
ਹੈਂ, ਇਹਦੇ ਵਿੱਚ ਬਹੁਤ ਹਲਦੀ ਆ। 26 ਆ,
ਹੈ।
26 ਆ।
26 ਪਰਲਾ ਕਿਹੜਾ ਦਾ? ਪਰਲਾ ਵੀ 26 ਦਾ।
ਪਰਲਾ 31 ਦਾ, ਆਹ ਕਿੱਲਾ ਇੱਕ
ਅੱਛਾ, ਝਾੜੇ ਤਾਂ ਸੋਹਣਾ।
ਕਿਹਦਾ ਲੈ ਦੇਖੀ ਜਾਂਦੇ ਆ।
ਹਾਂ, 26 ਦਾ
ਅੱਜ ਤੇ ਬਾਅਦ 26 ਰਹਿ ਗਈ, 26 ਉਹ ਰਹਿ ਗਈ ਤੇ ਬਾਅਦ 28 ਯਾਰ 31 ਇੰਨੇ ਦੇ 3 ਕਿੱਲੇ ਬਾਅਦ 26 ਦੇ ਰਹਿ ਗਏ ਤੇ ਬਾਅਦ ਉਦਣ ਜਿਹੜਾ ਰਹਿੰਦਾ ਤਾਂ 150 ਕਿੱਲੇ ਉਹ ਵੀ ਖੜੇ ਆ ਬਾਈ ਹਲੇ ਅੱਜ ਤੇ ਬਾਅਦ ਦੋ।
ਦੇਖੀ ਜਾਨੀ ਕਿ। ਹਾਂ, ਆਹੋ ਦੇ।
ਚੱਲ ਦੇਰ ਵਿੱਚ ਝਾੜ। ਦੇਖ, ਇਹਦਾ ਵੀ ਕੋਈ ਹੱਲ ਨਹੀਂ ਹੋਇਆ ਐਤਕੀ। ਓ ਭਾਈ, ਇਹਦਾ ਵੀ ਕੋਈ ਹੱਲ ਨਹੀਂ ਹੋਇਆ ਆ ਜੀਰੀ ਦਾ।
ਸਪਰੇਆਂ ਵੀ ਕਰ ਲਿਆ ਤਾਂ ਵੀ ਲੋਟ ਆਈ।
ਸਾਡੀ ਅਸੀਂ ਤਾਂ ਲੇਟ ਲਾਣੀ ਸੀ ਤੁਸੀਂ, ਸਾਡੇ ਨਹੀਂ ਹੋਈ ਡੋਡੀ।
ਹੈਂ? ਨਾਲੇ ਮੀਂਹ ਪੈ ਲਿਆ, ਮੀਂਹ ਨੇ ਵੀ ਝਾੜਤੀ ਸੀ ਜ਼ਿਆਦਾ, ਤਾਂ ਵੀ ਇਹ ਜ਼ਿਆਦਾ ਆਏ।
ਅੱਜ ਜ਼ਿਆਦਾ।
26 ਤਾਂ ਬਹੁਤ, 26 ਆਈ ਸੀ, ਡੋਡੀ ਨੇ ਮਾਰ ਲਈ।
ਹਾਂ।
ਕਰ ਲੈ ਬਾਈ ਕੋਲ।
ਕਰ ਲਓ ਜੀ, ਕਰ ਲਓ।
ਕਰ ਗਿਆ, ਹੌਰਨ ਵੱਜ ਗਿਆ, ਸ਼ੁਕਰ ਆ ਹੌਰਨ ਵੱਜ ਗਿਆ।
ਹੌਰਨ ਵੱਜੀ ਜਾਵੇ ਬਸ, ਮੈਂ ਕਹਿੰਦਾ।
ਹੌਰਨ ਵੱਜੀ ਜਾਵੇ, ਟੈਂਕ ਭਰੀ ਜਾਵੇ ਬਸ, ਨਾਲੇ ਕੱਢੀ ਜਾਵੇ।
ਨਾਲੇ ਕੱਢੀ ਜਾਵੇ।
ਪੰਚ ਦੇ ਵੀ ਦਰਸ਼ਨ ਕਰਾ ਦਈਏ ਤੁਹਾਨੂੰ ਅੱਜ। ਹੋਰ ਵੇ ਪੰਚ?
ਚੱਲ ਰਿਹਾ ਕੰਮ ਬਾਈ, ਠੀਕ ਆ।
ਪੰਚ ਆਇਆ ਹੋਇਆ ਬਾਈ ਅੱਜ ਮੇਰੇ ਨਾਲ। ਅੱਜ ਘੋੜੇ ਵਾਲੇ ਨਾਲ ਨਹੀਂ ਗਿਆ।
ਛੁੱਟੀ ਦੀ ਅੱਜ।
ਛੁੱਟੀ ਦੀ। ਹੈਪੀ ਦੀਵਾਲੀ ਵੀ ਆ ਕੱਲ ਨੂੰ। ਹਾਂ।
ਕੱਲ ਨੂੰ ਆਪਣੀ ਅਸਲੀ ਦੀਵਾਲੀ ਆ।
ਕੱਲ ਨੂੰ ਆ ਬਈ ਦੀਵਾਲੀ, ਅਸੀਂ ਕੱਲ ਨੂੰ ਮਨਾਉਣੀ ਆ ਸਭ ਨੇ, 21 ਤਰੀਕ ਦੀ। ਮੱਸਿਆ ਕੱਲ ਨੂੰ ਆ ਬਾਈ, ਮੱਸਿਆ ਦੀ ਉਹ ਦੀਵਾਲੀ ਮਨਾਉਣੇ ਆਪਾਂ, ਕੱਲ ਨੂੰ ਮੱਸਿਆ ਏ।
ਹਰਿਮੰਦਰ ਸਾਹਿਬ ਵੀ ਕੱਲ ਨੂੰ ਮਨਾਉਣੀ।
ਹਾਂ, ਹਰਿਮੰਦਰ ਸਾਹਿਬ ਵੀ ਕੱਲ ਨੂੰ ਮਨਾਉਣੀ। ਉਹਦੇ ਉੱਪਰ ਤੱਕ ਭਰ ਗਿਆ, ਓ ਟੈਂਕ ਉਛਲ ਗਿਆ।
ਉਛਲ ਗਿਆ। ਇਹ ਵੀ ਕਿਤੇ ਕਿਤੇ ਉਛਲਦਾ।
ਉਛਲ ਗਿਆ, ਉਛਲ ਗਿਆ। ਹੋਰ ਮੈਂ ਉਛਲ ਗਿਆ।
ਭਰ ਦੂ, ਭਰ ਦੂ।
ਭਰ ਦੂੰਗਾ। ਭਰ ਗਿਆ ਬਈ ਟੈਂਕ।
ਇਹ ਵੀ ਕਿਤੇ ਕਿਤੇ ਉਛਲਦਾ।
ਹਾਂ।
ਭਰੂ ਟਰਾਲੇ।
ਕਿ ਅੱਗੇ ਕਰ ਲੈ ਡੈਡੀ ਨੂੰ ਕਹਿ, ਕਿ ਟਰੈਕਟਰ ਅੱਗੇ ਕਰ ਲੈ। ਕਰ ਲੈ, ਕਰ ਲੈ, ਕਰ ਲੈ। ਚੱਲ, ਚੱਲ, ਚੱਲ।
ਹੋਰ, ਹੋਰ। ਜਾਣ ਦੇ ਅੱਗੇ। ਜਾਣ ਦੇ, ਜਾਣ ਦੇ, ਹੋਰ।
ਚੱਲ, ਚੱਲ।
ਜਾਣ ਦੇ। ਬਸ। ਆਏ ਦਿਖਾਈਏ। ਓ ਭਾਈਏ, ਕਰਦਾ ਕੰਮ ਜਿਹੜਾ ਦੂਆ ਟੈਂਕ ਹੋਈ ਹੈ। ਹਾਂ। ਹਾਂ। ਕਰਦਾ, ਕਰਦਾ, ਕਰਦਾ। ਭਰ ਗਿਆ, ਭਰ ਗਿਆ।
ਆਏ ਦੇਖ ਲੈ।
ਓ 26 ਜਿੱਤ ਗਈ ਆ।
5 ਕਿੱਲਿਆਂ ਚੋਂ ਭਰਿਆ ਇੱਕ ਟਰਾਲਾ, ਤਾਂ 5 ਕਿੱਲਿਆਂ ਦੇ ਦੋ ਭਰਦੇ ਆ।
ਹਾਂ।
ਇੰਨਾ ਦੇਖ ਲਾ।
ਫਿਰ ਵੀ ਬਹੁਤ ਆ, ਇਹਨੇ ਖੁਸ਼ੀ ਲਿਆ ਦੀ ਹੈ। ਇਹਨੇ ਖੁਸ਼ੀ ਲਿਆ ਦੀ ਆ।
ਕਾਲੀ ਆ ਜੀ।
ਹਾਂ।
ਡੋਡੀ ਕਰਕੇ ਕਾਲੀ ਪਈ ਪਈ।
ਫਿਰ ਵੀ ਭਰਿਆ ਆ।
ਟਰੈਕਟਰ ਨਾ ਕਰੀ।
ਹਾਂ। ਨਿਕਲ ਹੀ ਰਹਿਣ ਦੇਣੀ ਆ।
ਲੋ ਜੀ, ਨਿਬੜ ਗਿਆ ਬਾਈ ਉਰੇ, ਵੱਢ ਹੋ ਗਈ ਉਰੇ। ਹੁਣ ਚੱਲਦੇ ਦੂਏ ਖੇਤ ਚ। ਹਾਂਜੀ ਬਾਈ, ਉਰੇ ਆ ਗਏ ਹੁਣ, ਉੱਧਰ ਵੱਢਿਆ ਏ। ਆ ਰਹਿ ਗਿਆ ਤਾਂ ਉਦਣ ਆਪਣਾ 1.5 ਕਿੱਲਾ, 1.5 ਪੌਣੇ 2 ਕਿੱਲੇ।
ਅੱਛਾ।
ਬਾਕੀ ਕਿੱਲਾ ਤਾਂ ਵੱਢਤਾ, ਆ ਰਹਿ ਗਿਆ ਉਰੇ। ਇਹਦੇ ਬਾਅਦ ਉੱਧਰ ਵੀ ਵਢਾ ਦੇਣੀ ਸੈਲਰ ਵੱਲ ਪੰਜ।
ਆ ਕੀਲਾ ਦਾ।
ਹਾਂ, ਉੱਧਰ ਵੀ ਵਢਾ ਦੇਣੀ ਸੈਲਰ ਵੱਲ।
ਹਾਂ, ਵੱਢੋ ਜੀ।
ਉੱਧਰ ਹੀ ਨਿਬੇੜ ਦੇਣਾ ਅੱਜ ਕੰਮ।
ਜੀਰੀਆ ਦਾ ਨਵੇੜ ਦੇਣਾ ਬਈ ਕੰਮ।
ਜੀਰੀ ਦਾ ਨਿਬੇੜ ਦੇਣਾ।
ਬਸ ਫਿਰ ਮੰਡੀ ਮੰਡੀ ਤੇ ਰਹਿ ਜੂ।
ਤੇ ਮੰਡੀ ਦਾ ਕਣਕ ਬਜਾਈ ਚੱਲੀ ਜਾਣਾ ਉਹ ਤਾਂ ਕੰਮ ਤਾਂ।
ਹਾਂ,
ਜਾਣੀ ਕਿ ਜੀਰੀ ਦਾ ਕੰਮ ਵਢਾਈ ਦਾ ਆਪਾਂ ਨਿਬੇੜ ਦੇਣਾ।
ਵਾਢੀ ਵਾਢੀ ਦਾ ਕੰਮ ਨਿਬੜ ਜੂਗਾ।
ਹਾਂਜੀ ਹਾਂਜੀ, ਪੰਜ ਸਾਹਿਬ ਆ ਸਾਹਿਬ ਉਹਦੀ ਰਹਿ ਗਈ ਹੈ ਨਾ।
ਹਾਂ, ਅੱਧੀ ਬਿਮਾਰੀ ਵਾਲੀ ਹਟਾਈ ਹੋਣੀ।
ਆ 28 ਆ, ਉਹ ਉੱਧਰ ਦੂਈ ਸਾਈਡ 26 ਆ।
26 ਉਧਰ ਦੱਸਿਆ ਕਾਹਦੇ ਵਧੀਆ ਹੋ ਗਈ।
28 ਨੂੰ। ਹਾਂ।
ਉਧਰ ਰੇਹ ਖਾਦ ਵਧੀਆ ਪਈ ਹੋਈ ਸੀ।
ਅੱਛਾ, ਮੱਕੀ ਦੀ।
ਮੱਕੀ ਦੀ।
ਹਾਂ, ਉਹ ਲਾਈ ਵੀ ਲੇਟ ਆ।
ਹਨਾ। ਹਾਂ।
26 ਨੂੰ ਜਾਣੀ ਕਿ ਘੱਟ ਆ ਬਿਮਾਰੀ, ਇਹਨੂੰ ਜ਼ਿਆਦਾ ਏ।
ਹੂੰ।
28 31 ਇਹਨਾਂ ਨੂੰ ਬੀਜਾਂ ਨੂੰ ਜ਼ਿਆਦਾ ਏ। ਆ ਦੇਖ ਕਾਲੀ ਹੋਈ ਜੀਰੀ, ਕੀ ਕਰਨਾ।
ਹੈ ਬਈ, ਜਿਹਨਾਂ ਨੇ ਬਾਅਦ ਵਿੱਚ ਲਾਈ ਆ।
ਆਹ ਹਾਲ ਹੋਇਆ ਏ।
ਹਾਂ, ਜਿਹਨਾਂ ਨੇ ਬਾਅਦ ਵਿੱਚ ਲਾਈ ਜੀਰੀ ਉਹ ਰਹਿ ਗਈ ਹਲੇ।
ਇਹ ਛੋਟੇ ਬੂਝੇ ਵਾਲੀ ਜੀਰੀ ਦੀ ਆਹ ਹਾਲਤ ਆ, ਆਹ ਹਾਲ ਆ।
ਅੱਛਾ।
ਕਾਲੇ ਹੋਏ, ਵਜਨੇ ਨਹੀਂ ਹੈਗਾ, ਖਾਲੀ ਆ ਲੈ। ਦਾਣੇ ਵਜਨੇ ਨਹੀਂ ਹੈਗਾ, ਕਾਲਾ ਪਿਆ ਦਾਣਾ ਵੀ।
ਹੂੰ।
ਇਹ ਛੋਟਾ ਬੂਝਾ ਰਹਿ ਗਿਆ ਉਹਦਾ। ਇਹ ਆ ਜਿਹੜੇ ਸਹੀ ਆ ਉਹਨਾਂ ਦਾ ਇਹ
ਅੱਛਾ।
ਉਹਨਾਂ ਹੀ ਆ ਸਹੀ। ਇਹਨੇ ਕਦ ਵਢਾਉਣੀ, ਕਦ ਵਢਾਉਣੀ ਸਾਹਿਬ
ਸਹੀ ਵੀ ਹੈ। ਤੁਹਾਡੇ ਘਰ ਤੇ ਬਾਅਦ ਬਣਾਉਂਗੇ ਤੇ ਕਹਿੰਦੇ ਤੁਹਾਨੂੰ ਆਉਣ ਲੈਂਦੇ ਪਹਿਲਾਂ।
ਵਿਹਲੇ।
ਹਾਂ। ਯਾਰ ਤੇਰੇ ਇੰਨੇ ਕੱਟੀ ਗਏ।
ਕਹਿੰਦਾ ਇਹ ਵੀ ਵੱਢਣੀ,
ਸਾਰੇ ਟਰਾਲੇ ਤਾਂ ਮਿਲਦੇ ਨਹੀਂ ਹੈਗੇ ਕਿਧਰੇ ਪਾਸੇ।
ਵਢਾਉਣੇ ਵਾਲਾ ਬਣੇ ਵਢਾ ਦੇਣੀ ਆ। ਮੈਂ ਤਾਂ ਐ ਨਹੀਂ
ਹੈਂ। ਹਾਂ
ਜਾਂ ਤਾਏ ਕੋਲ ਲੈ ਜਾ, ਬੈਠਾ ਲੈਣ ਕੇ ਪਤਾ ਤਾਂ ਮਾਰਿਆ ਆ।
ਹਾਂ। ਹੋਰ ਦੇ ਕਰਤਾ ਕੰਮ ਹੈ ਵਿਹਲਾ
ਹਾਂ, ਅੱਜ ਨਬੇੜ ਦੇਣਾ ਆਪਾਂ ਨੇ ਸਾਰਾ, ਉਧਰ ਸੈਲਰ ਕਰਨੀ ਵੀ ਵਢਾ ਦੇਣੀ ਆ।
ਸਾਰਾ ਹੀ। ਹਾਂ, ਚੱਲ ਵਧੀਆ, ਇਕੱਠਾ ਨਿਬੜ ਜਵੇ ਕੰਮ ਬਹੁਤ ਹੈ।
ਹੈਂ, ਬਾਕੀ ਆੜਤੀ ਦਾ ਕਹਿੰਦਾ ਕੱਲ ਨੂੰ ਲਿਆਇਆ ਸਾਜਰੇ।
ਸਾਰੀਆਂ ਹੀ।
ਆਹੋ, ਕਹਿੰਦਾ ਦੁਪਹਿਰੇ ਨੂੰ ਤੋੜ ਦੇਣਾ ਸਾਨੂੰ।
ਚੱਲ ਦੀਵਾਲੀ ਦੇ ਪਹਿਲਾਂ ਪਹਿਲਾਂ ਨਿਬੜ ਜਾਣਾ।
ਹੈਂ,
ਸ਼ਾਮ ਤੇ ਪਹਿਲਾਂ ਪਹਿਲਾਂ ਨਿਬੜ ਹੋ ਜਾਂਦਾ।
ਹਾਂ,
ਉਹਨਾਂ ਦੱਸਿਆ ਕਾਹਤੇ ਬੁਲਾਇਆ ਸਵੇਰੇ ਸਵੇਰੇ? ਉਹਨਾਂ ਨੇ ਦੀਵਾਲੀ ਦੇਖਣੀ ਆ, ਦੁਪਹਿਰੇ ਤੋੜ ਦੇਣੇ ਉਹਨਾਂ ਸਾਰੇ।
ਸਾਰੇ ਸਾਰੇ ਜਾਣੀ ਵੀ ਕੱਟੇ ਆ।
ਹਾਂ ਹਾਂ
ਆ ਤਾਂ ਕਹਿੰਦਾ 6-7 ਟਰਾਲੇ ਆ ਲਿਆਈ ਹੁਣ ਅੱਜ, ਕਹਿੰਦਾ ਫੋਲੇ ਪਏ ਆ, ਕੋਈ ਜਗ੍ਹਾ ਨਹੀਂ ਨਾ ਹੈਗੀ।
ਹਾਂ। ਆਪਣੇ ਕਿਹੜੀ ਉਹ ਅਗਲੀ ਆਪਣੀ ਤਾਂ ਜਦੀ ਕੰਡ ਪੱਖਾ ਜਦੀ ਲਾਏ ਨਾ, ਪੱਖਾ ਲਾ ਕੇ ਭਰ ਦੇਣੀ ਉਹਨਾਂ ਨੇ।
ਆਪਣੀ ਤਾਂ ਉੱਪਰ, ਆਪਣੇ ਤਾਂ ਉੱਪਰ ਦੇ ਪੱਖਾ ਉੱਪਰ ਦੇ। ਹਾਂ, ਉਹ ਤਾਂ ਹੀ ਤਾਂ ਵਢਾਈ ਨਹੀਂ ਹੁਣ ਤੇ ਢਿੱਲੀ।
ਹਾਂ, ਅਸੀਂ ਵੀ ਦੱਸਿਆ ਕਿਆ ਕਰਨਾ, ਪਕਾ ਕੇ ਫਿਰ ਜਾਣਾ।
ਹਾਂ ਹਾਂ, ਤੇ ਨਾਰ ਮੋਥੇ ਫੋਲੀ ਆ ਫੇ ਲੇਬਰ ਪੈਂਦੀ ਆਪਣੇ ਪਰ, ਸਭ ਕੁਛ ਪੈਂਦਾ।
ਪਕਾ ਕੇ ਤਾਂ ਹੀ ਫਿਰ। ਹਾਂ, ਨਹੀਂ ਬੋਲੀ ਚੱਲ। ਹਾਂ, ਲੇਬਰ ਦਾ ਧੱਕਾ ਤਾਂ।
ਹਾਂ,
ਬਾਕੀ ਹੁਣ
ਪੈਸੇ ਤਾਂ ਚੰਗਾ ਪਹਿਲਾਂ ਹੀ ਲੈ ਜਵੇ ਸੁੱਕੀ।
ਉਰੇ ਰਹਿ ਗਿਆ ਤਾਂ 1.5 ਕਿੱਲਾ ਉਦੋਂ।
ਹਾਂ,
ਚਲ ਹੁਣ ਅੱਜ ਵੱਢ ਹੋ ਗਿਆ, ਹੁਣ ਸੈਲਰ ਕੰਨੀ ਚੱਲਦੇ ਆ ਫਿਰ।
ਰਾਤ ਵੱਢ ਚੱਲ ਸੈਂਟਰ ਕਰਨੀ ਚੱਲਦੇ ਹਾਂ
ਹਾਂ, ਇਹ ਨਿਬੜੇ ਕੰਮ ਆ, ਦੱਖਣ ਵੀ ਚੱਲਦਾ ਖਬਰੇ ਮਾੜਾ ਮੋਟਾ ਉੱਥੇ ਹੀ ਜਾਂਦਾ।
ਤੇ ਬਾਕੀ। ਹਾਂ, ਨਿਬੜੇ ਹੋ ਜਵੇ ਹੈ ਕੰਮ ਕਰ ਕਰ ਸਾਡੇ ਵਾਲੀ।
ਚਲ ਹੁਣ ਤਾਂ ਵਾਹਿਗੁਰੂ ਕਿਰਪਾ ਹੀ ਰੱਖੇ।
ਕਿਰਪਾ ਹੀ ਰੱਖੇ ਬਾਬੇ, ਹੁਣ ਨਾ ਕਰੀ ਕੁਛ ਵੀ।
ਹਾਂ, ਨਾ ਨਾ, ਪਹਿਲਾਂ ਹੀ ਪਰੇਸ਼ਾਨ ਬਹੁਤ ਹੋ ਗਏ।
ਹਾਂ, ਹੁਣ ਤਾਂ ਕਣਕਾਂ ਬੀਜਦੇ ਤੇ ਪਹਿਲਾਂ ਤੇ।
ਕਣਕ ਹਾਲੇ 10 ਦਿਨ ਬੀਜ ਹੋਊਗੀ, ਹਾਲੇ ਤਾਂ ਖੇਤੀ ਹੈ।
ਹਾਂ, ਹੁਣ ਤਾਂ ਰੋਣੀ ਰੂਣੀ ਕਰ ਹੋ ਜੀਏ।
ਹਾਂ, ਜਿਹਨੂੰ ਸੁੱਕਣੇ ਆ ਰੌਣੀ ਹੋਊਗੀ।
ਹਾਂ, ਕੰਮ ਜਿਹਾ ਹੋ ਰਵੇ ਪਹਿਲਾਂ ਇਹਨਾਂ ਦਾ ਵਧੀਆ।
ਹਾਂ, ਰੌਣੀ ਨੂੰ ਵੀ ਤੱਪੜ ਦਾ ਖੇਤ ਆ, ਕਿਆ ਲੱਗਣਾ ਇਹਨੂੰ, ਤਿੰਨ ਤਿੰਨ ਕਿੱਲੇ ਭਰ ਦੇਣੇ ਦਿਹਾੜੀ ਦੇ।
ਗਿੱਲੇ ਤਾਂ ਹੈ ਪਤਾ, ਕਟਰ ਫੇਰ ਦੇਵੇ ਆਪਾ, ਕਟਰ ਫੇਰ ਦੇਵੇ ਹੁਣ
ਹਾਂ। ਹੈਂ, ਆਹੋ,
ਹਨਾ।
ਉਹ ਫੇਰ ਦੇਵੇ ਮਗਚਰ
ਕਟਰ ਫੇਰ ਕੇ ਉਹਨਾਂ ਨੇ ਫਿਰ 2-3 ਕੁ ਦਿਨ ਸੁੱਕਣੇ ਨੂੰ ਲੈਣੇ, 10 ਕੁ ਦਿਨ ਉਹਨਾਂ ਦੇ ਪਿੱਛੇ ਲੰਘ ਜਾਣੇ।
ਨਾ, ਦੂਆ ਕਟਰ ਨਹੀਂ ਫੇਰਨਾ, ਮਿਕਸਚਰ ਫੇਰਨਾ ਜਿਹੜਾ ਬਰੀਕ ਕਰਨਾ, ਬਰੀਕ ਕਰ ਦਿੰਦਾ
ਮਾਚਰ ਫੇਰਦੇ ਹੈ। ਅੱਛਾ, ਜਮਾਂ ਬਰੀਕ।
ਜਮਾਂ ਹੀ ਚੂਰਾ ਜਿੱਕਣਾ ਕਰਤਾ ਇਹਨੇ SMS ਨੇ, ਉਹ ਜਮਾਂ ਹੀ ਕਰ ਦੇਣਾ ਉਹਨੇ, ਪਤਾ ਵੀ ਨੀ ਲੱਗਣਾ ਖੇਤ 'ਚ।
ਹਾਂ, ਐਸਐਮਐਸ ਨੇ ਜਮਾਂ ਹੀ ਥੱਲੇ ਲਾਤੀ ਹੈ।
ਹਾਂ, ਇਹਨੇ ਜਿਹੜਾ ਪਿੱਛੇ
ਸਾਡੇ ਤੇ ਜਮਾਂ ਹੀ ਲੈ ਜਾਣੀ ਥੱਲੇ ਹੋਰ
ਕੱਦ ਛੋਟੇ ਆ।
ਨਾ, ਕੱਦ ਤੇ ਲੰਬਾ ਹੋਰ ਲਵਾ ਦੇਣੀ ਐਸਐਮਐਸ ਜਮਾਂ ਹੀ ਥੱਲੇ।
ਆਹੋ,
ਸਾਡੇ ਕਿਹੜੇ ਉਹ ਆ ਗਿੱਲਾ ਗੁੱਲਾ।
ਹੋਰ ਵੀ ਲੱਤੀ ਵੇ ਤੁਸੀਂ।
ਨਾ ਨਾ, ਉਹ ਤਾਂ ਛੱਡਤੀ ਦੀ ਤੇ ਡੈਡੀ ਦਾ ਐਕਸੀਡੈਂਟ ਜੇ ਨਹੀਂ ਹੋ ਗਿਆ ਤਾਂ ਪਰ ਡੈਡੀ ਕਹਿੰਦਾ ਫਿਰ ਕਾਹਨੂੰ ਇੱਪਾ ਹੀ ਪਾ ਲਓ ਜਿਹੜਾ ਕਰਨਾ ਕੁਛ,
ਅੱਛਾ, ਹਾਂ, ਨਾ ਠੀਕ,
ਫਿਰ ਵਧੀਆ।
ਵਧੀਆ ਵਧੀਆ। ਚੱਲ ਉੱਧਰ ਚੱਲਦੇ ਹਾਂ।
ਚੱਲ ਫਿਰ ਉੱਧਰ ਚੱਲਦੇ ਹੁਣ।
ਲੋ ਜੀ ਬਾਈ, ਇੱਧਰ ਵੱਢ ਰਹੇ ਹੁਣ ਬੰਨ ਲਾਗ, ਉਹ ਸੈਲਰ ਦੇ ਲਾਗ ਤੱਕ ਕੀਲਾ ਵੱਢਤਾ ਆਪਾਂ ਨੇ। ਇੱਧਰ ਚੱਲ ਰਹੀ ਆ। ਇਹ ਹੈਗਾ ਆਪਣਾ 26 ਬੀਜ। ਟਰਾਲਾ ਇੱਕ ਹੋਰ ਲਿਆਂਦਾ, ਉਹ ਭਰ ਗਿਆ ਆਪਣਾ, ਉਹਦਾ ਟੀਸੀ ਨਿਕਲ ਗਈ, ਉਹ ਤਾਂ ਭਰ ਗਿਆ ਉੱਪਰ ਤੱਕ। ਇੱਕ ਘਰਾਂ ਭਰ ਗਿਆ, ਤੀਆ ਟਰਾਲਾ ਹੈ।
ਡਰਾਈਵਰ ਸਾਹਿਬ ਤਾਂ ਉੱਥੇ ਖੜੇ, ਡਰਾਈਵਰ ਸਾਹਿਬ ਤਾਂ ਉੱਥੇ ਬੈਠੇ ਆ। ਇੱਧਰ ਟਰੈਕਟਰ ਨੂੰ ਹੱਥੇ ਨਹੀਂ ਪਾਇਆ,
ਇਹਨੂੰ ਨਹੀਂ ਪਾਉਂਦਾ ਹੈਗਾ।
ਚਲਾ ਨਹੀਂ ਹੁੰਦਾ ਹੈਗਾ ਇਹ ਡੈਕ ਕਰਕੇ
ਪਿੱਛੇ ਸਾਈਡ ਨਹੀਂ ਨਾ ਦੇਖਦਾ,
ਨਾ, ਦੂਆ ਦਾ ਚਲਾਉਂਦਾ।
ਚਲਾਉਂਦਾ ਵੀ ਨਹੀਂ, ਉਹ ਵੀ ਨਹੀਂ ਚਲਾਉਂਦਾ, ਘੱਟੇ ਚਲਾਉਂਦਾ ਹੈ ਵੀ।
ਹੂੰ, ਬੈਕ ਉਹਨੂੰ ਬੈਕ ਕਰਨਾ ਔਖਾ ਲੱਗਦਾ, ਵਿੱਚ ਨੀਚੇ ਦੇਖਣਾ।
ਉਹ ਤਰਪੰਚ। ਅੱਛਾ, ਪੰਚ ਜ਼ਿਆਦਾ ਚਲਾਉਂਦਾ।
ਕਿ ਨਹੀਂ?
ਮੈਂ ਹੈ ਲਾ ਦਿੰਦਾ ਮੈਂ ਆਪਣੇ ਵਾਲਾ, ਮੈਂ ਦੱਸਾਂ, ਟਰਾਲੀ ਅੱਖਾਂ ਮੀਚ ਕੇ ਬੈਕ ਲਾ ਦਿੰਦਾ, ਸਿੱਧੀ ਜਾਂਦੀ ਹੈ ਠਾਹ ਠਾਹ।
ਪੰਚ ਜ਼ਿਆਦਾ ਚਲਾਉਂਦਾ। ਚਲਾ ਲਓ। ਹੂੰ, ਅੱਛਾ, ਇਹਦੇ ਕੋਲ ਵੀ 744 ਆ, ਇਹ ਵੀ ਸਵਰਾਜ ਵਾਲਾ ਬਾਈ। ਆ ਵੀ ਸਵਰਾਜ ਆ, ਉਧਰ ਮਸ਼ੀਨ ਵੀ ਸਵਰਾਜ ਚੱਲਦੀ ਆ ਪੰਚ।
ਸਵਰਾਜ ਸਵਰਾਜ ਹੋਇਆ ਪਿਆ ਇੱਧਰ ਦਾ।
ਹਾਂ, ਇੱਕੋ ਫਾਰਮ ਟਰੈਕ ਨੀਲਾ ਖੜਾ ਬਸ।
ਫਾਰਾਂ ਟਰੇਕ ਉਹ ਵੀ ਵਧੀਆ।
ਹਾਂ, ਉਹ ਵੀ ਵਧੀਆ, ਸਾਰੇ ਵਧੀਆ ਆਪਣੀ ਜਗ੍ਹਾ। ਟਰੈਕਟਰ ਦਾ ਕੋਈ ਮਾੜਾ ਨਹੀਂ, ਕੰਪਨੀ ਮਾੜਾ ਥੋੜਾ ਬਣਾਉਂਦਾ।
ਹੂੰ। ਕੋਈ ਬਾਹ ਬਹੀਏ ਨੂੰ ਆ, ਕੋਈ ਟਰਾਲੇ ਨੂੰ ਆ, ਕੋਈ ਕਾਸੇ ਨੂੰ ਆ, ਕੋਈ ਕਾਸੇ ਨੂੰ ਆ, ਆਪਣੀ ਆਪਣੀ ਅਲੱਗ ਜਗ੍ਹਾ ਵਾ।
ਹੂੰ, ਸਹੀ ਗੱਲ ਆ।
ਹੂੰ।
ਅੱਜ ਬਾਈ ਪੰਚ ਨੇ ਨਾਲ ਮੇਰੇ ਜੀਰੀ ਵਢਾਈ।
ਜੀਰੀ ਵਢਾਈ ਕੰਡੇ ਤੇ ਮੈਂ ਗੱਲ ਕਰ ਕਰਾਈ
ਧੰਨਵਾਦ ਯਾਰ ਪੰਚ। ਇਹਨੂੰ ਪਾਰਟੀ ਕਰਨੀ ਆ, ਕੱਲ੍ਹ ਨੂੰ ਕਰਨੀ ਦੀਵਾਲੀ ਵਾਲੀ ਕਿ ਅੱਜ? ਚੱਲ ਤੈਨੂੰ ਅੱਜ ਵੀ ਕਰ ਦੂੰਗੇ।
ਫਿਰ ਕਰ ਲਈਏ। ਨਾਲੇ ਬੇ ਟੁੱਟੀ ਹੋਈ ਤਾਂ ਵੀ ਵੱਜਦੀ ਆ, ਹਨਾ?
ਪਾਰਟੀ ਤਾਂ ਹੁੰਦੀਆਂ ਹੀ ਰਹਿੰਦੀਆਂ ਸਾਡੇ। ਹੈਂ? ਹਾਂ ਹਾਂ
ਇਹ ਨਾ ਗੱਲ ਪਿੱਛੇ ਢਾ ਜਾ, ਖੁੱਲ ਗਿਆ ਰਹਿ।
ਹਾਂ, ਇੱਕ ਟੈਂਕ ਪੈ ਗਿਆ ਇਹ ਚ, ਦੇਖਦੇ ਆ ਕਿੰਨੀ ਕੁ ਹੁੰਦੀ ਆ।
ਤੇ ਭਰ ਗਿਆ।
ਲੋ ਜੀ ਬਾਈ, ਨਿਬੜ ਗਿਆ ਕੰਮ, ਖਤਮ ਆ ਸਾਰਾ, ਓਕੇ ਆ ਬਾਈ, ਹੋ ਗਈ ਬਾ। ਇਹਨਾਂ ਨੇ ਆਪਣੀ ਵੱਢਣੀ ਸੀ ਅੱਜ।
ਆ ਵੀ ਜੱਗੇ ਐ ਨਾ
ਫਾਈਨਲ ਆ ਬਾਈ, ਧੰਨਵਾਦ ਤੇਰਾ।
ਤੂੰ ਵੱਢ ਹੋ ਗਈ ਸਾਰੀ ਅੱਜ ਤੱਕ।
ਵੜਤੀ ਤਾਂ ਅਸੀਂ ਵੱਢੀ ਸਾਰੀ, ਹੋਰ ਤੇ ਹੋਰ ਨੇ ਤਾਂ ਵੱਢੀ ਨਹੀਂ ਕਿਸੇ ਨੇ।
ਆਹੋ ਤੇ ਉਹ ਨਹੀਂ ਵੱਢੀ ਤਾਂ ਨਹੀਂ
ਕਿੰਨੀ ਕੁ ਹੋ ਗਈ ਇਹ ਚ? ਕਿੰਨੀ ਕਹੂੰਗੀ?
ਹੋ ਗਈ ਸੋਹਣੀ ਰੌਣਕ ਹੋ ਗਈ।
ਹੈ, ਹੋ ਗਈ ਰੌਣਕ ਮੇਲਾ।
ਹੋਰ ਇਹ
ਇਹ ਤਾਂ ਮੈਂ ਪੰਚ ਨੂੰ ਕਹੀ ਗਿਆ, ਮੈਂ ਕਿਹਾ ਪੱਲਾ ਲਾਉਣੇ ਦੀ ਲੋੜ ਨਹੀਂ, ਵਿੱਚ ਵਿੱਚ ਆ ਜਾਣੀ ਸੀ। ਪੱਲਾ ਲਵਾਤਾ ਪੰਚ ਨੇ, ਪੰਚ ਹਟਿਆ ਨਹੀਂ।
ਹਾਂ ਹਾਂ, ਲਾ ਤਾਂ ਦਿੱਤਾ।
ਆ ਗੁੱਜਰਾਂ ਨੇ ਵੀ ਨਾਲ ਲੱਗਦੀ ਉਹ ਵਾੜ ਲੀਆਂ ਮੈਸਾਂ ਵਿੱਚ।
ਆਉਣ ਲੱਗਿਆ ਘਰ ਨੂੰ ਆ ਫਿਰ ਮੈਂ।
ਨਦੀ ਚ ਰੋਕੀ ਇਹਨੂੰ।
ਆ ਝਾੜ ਦੀ ਲਵਲੀ ਮਾੜਾ ਜਿਹਾ ਵਿੱਚ ਤੇ ਛੱਡਦੇ ਵਿੱਚ ਦਾਣੇ ਜੇ ਖਿੰਡਣੇ, ਨਾਲੇ ਜਾਂਦੇ ਹੋਏ ਖਿੰਡਣੇ ਹੋ ਰਾਹ 'ਚ। ਲੋ ਜੀ ਬਾਈ, ਫਾਈਨਲ ਆਈ ਕੰਮ ਆਪਣਾ।
ਕੰਬਾਈਨ ਆ ਗਈ।
ਆ ਗਿਆ ਪਿੱਛੇ ਮਲਚਰ ਫੇਰਨੇ ਨੂੰ।
ਮਲਚਰ ਵਾਲਾ ਕੰਮ ਆ।
ਮਲਚਰ ਆ ਗਿਆ, ਦੇਖ ਲਓ।
ਮਲਚਰ ਆ ਗਿਆ 200।
ਆ ਖੇਤ ਜਮਾ ਹੀ ਚੁਗਤਾ ਇਹਨਾਂ ਨੇ।
ਇਹ ਕਹਿੰਦੇ ਵੀ ਇੱਧਰ ਕੱਲ ਨੂੰ ਬਾੜੂਗੇ ਆਏ ਖੇਤ ਚ, ਅੱਜ ਇਹਨੂੰ ਐਨ ਬਣਾ ਦੇਣਾ ਮਗਚਰ ਨਾਲੋਂ ਵੀ ਵਧੀਆ।
ਅੱਛਾ।
ਹਾਂ, ਕਹਿੰਦੇ ਇੱਧਰ ਬਾੜਨੀ ਨਹੀਂ ਅੱਜ ਅਸੀਂ।
ਹਾਂ, ਫੂਸ ਐ ਚੁਗਤਾ।
ਹਾਂ, ਕਹਿੰਦੇ ਕੱਲ ਨੂੰ ਦੇਖੀ ਆ ਕੇ ਖੇਤ ਚ ਵੀ ਐਨ ਬਣਾ ਦੂੰਗੇ ਸਾਫ।
ਅੱਛਾ, ਹਰੇ ਆਈ ਹਰੇ ਨਾ, ਪਰਾਲੀ ਤਾਂ ਛੱਡਣੀ ਨਹੀਂ ਇਹਨਾਂ ਨੇ।
ਹਾਂ, ਕੀ ਹਰੇ ਆ ਨਾ ਝੁੰਡੇ, ਝੁੰਡੇ ਹਰੇ। ਨਾ ਨਾ, ਇਹ ਤਾਂ ਸੁੱਕੀ ਖਾਣੀ ਆ, ਇਹਦਾ ਹਰੇ ਪਏ ਆ।
ਤਾਂ ਹਰੇ ਪਏ ਆ।
200 ਮੈਂ ਹੋਣੇ ਆ ਘੱਟ ਦੇ ਘੱਟ, ਵੱਧ ਪਈ ਹੋਊਗੀ।
ਨਹੀਂ, 200 ਦਾ ਨਹੀਂ ਹੈਗੀ।
ਹਾਂ ਲਾ ਤੂੜੀ ਮੈਂਸ ਕਿੰਨੀਆਂ ਮੈਸਾਂ ਸਾਰੀਆਂ,
ਨਹੀਂ ਨਹੀਂ, 100 150 ਹੋਊਗੀ। ਬਾਕੀ ਨਿਬੜ ਗਿਆ ਆਪਣਾ ਕੰਮ ਹੀ।
ਕਿੰਨੀਆਂ ਮੈਸਾਂ ਸਾਰੀਆਂ ਆ ਦੇ।
ਐਨੀ ਹੈਗੀ ਆ।
ਹੋਰ ਤੂੰ ਕਹਿੰਦਾ ਕਹਿੰਦਾ ਹੋਰ ਮੈਂ ਨਿਬੜ ਗਿਆ, ਵਧੀਆ ਹੋਇਆ, ਰੁੜਕ ਚੱਕੀ ਗਈ।
ਅੱਛਾ, ਚਲੋ ਬਾਕੀ ਬਾਈ ਨਿਬੜ ਗਿਆ ਆਪਣਾ। ਆਈ ਹਾਂ, ਚੱਕਤਾ ਹੀ ਚੱਕਤਾ।
ਹਾਂ
ਆ ਰਹਿ ਜਾਣਾ ਤਾਂ ਕੱਚ ਜੀ। ਮੈਂ ਚੱਲ ਨਵੇੜ ਟਰਾਲਾ ਹੈਗਾ ਤਾਂ ਉਹ ਇੱਕ ਉਹ ਵੀ ਇਹ ਮਿਲ ਗਈ ਤੇ ਟਰਾਲੀ ਛੋਟੀ ਜੀ।
ਚਲ ਠੀਕ ਆ, ਬਸ ਟਰਾਲੇ ਪੈ ਗਏ ਹੋਏ ਆਪਣੇ, ਮੰਡੀ ਜਾਈ ਆ।
ਅੱਜ ਲੈ ਜਾ, ਕੱਲ੍ਹ ਨੂੰ ਲੈ ਜਾ, ਪਰਸੋਂ ਲੈ ਜਾ।
ਹਾਂ
ਹੁਣ ਟੈਨਸ਼ਨ ਮੁੱਕੀ ਵਢਾਈ ਦੀ, ਮੈਂ ਦਾਣੇ ਘਰ ਚੱਲ ਜਾਣੇ ਚੱਲ ਕਿ ਨਹੀਂ।
ਮੁੱਕੀ ਮੁੱਕੀ। ਹਾਂ ਦਾਣੇ ਤਾਂ ਮੰਡੀ ਜਾਣੇ, ਘਰਾਂ ਕੀ ਕਰਨੇ।
ਆਹੋ, ਹੁਣ ਪਹਿਲਾਂ ਤਾਂ ਘਰਾਂ ਹੀ ਲੈ ਕੇ ਜਾਣੇ ਆ, ਟਰਾਲੀਆਂ ਤਾਂ ਘਰੇ ਲੈ ਕੇ ਜਾਊਂਗਾ, ਸਿੱਧਾ ਮੰਡੀ ਲੈ ਜਾਊਂਗਾ?
ਹਾਂ ਨਾ ਨਾ, ਹੁਣ ਤਾਂ ਟਾਈਮ ਨਹੀਂ ਹੈਗਾ।
ਹਾਂ ਫੇਰ ਐਂ ਕਹਿ ਵੀ ਘਰ ਜਾਣੀ ਆ ਪਹਿਲਾਂ, ਫੇਰ ਘਰ ਨੂੰ ਫੇਰ ਹਲੇ ਤਾਂ ਮੰਡੀ ਜਾਣੀ ਨਹੀਂ, ਐਂ ਕਹਿ ਘਰਾਂ ਜਾਣੇ ਹਲੇ ਤਾਂ।
ਕੱਲ੍ਹ ਨੂੰ ਦੀਵਾਲੀ ਆ, ਕੱਲ੍ਹ ਨੂੰ ਫਿਰ ਨਹੀਂ ਜਾਣੇ, ਪਰਸੋਂ ਜਾਊਂਗੇ। ਪਰਸੋਂ ਨੂੰ ਇੱਕ ਵਾਰ ਰਸ਼ ਹੋਊਗਾ ਮੰਡੀ ਵਿੱਚ ਵੀ।
ਆਹੋ ਫੇਰ ਰੁਕ ਜਾਂਦਾ ਇਹ ਫਿਰ।
ਕਿ ਕੱਲ੍ਹ ਦੀ ਵਢਾਈ ਪਰਸੋਂ ਜਾਣੀ ਹੈ।
ਅੱਜ ਦੀ ਵਢਾਈ ਵੀ ਰੁਕ ਜਾਣੀ। ਲੇਬਰ ਮੈਨੂੰ ਲੱਗਦਾ ਲੇਬਰ ਕੱਲ੍ਹ ਨੂੰ ਮਨਾਉਂਗੀ, ਕਿਆ ਕਹਿੰਦੇ ਆ?
ਨਾ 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 ਨਾ, ਉਹ ਤਾਂ ਕਹਿੰਦੇ ਭਰੂੰਗੇ ਅਸੀਂ 12-1 ਵਜੇ ਅਸੀਂ ਭਰੂੰਗੇ ਕਹਿੰਦੇ।
ਅੱਛਾ ਭਰੋਂ ਤੇ ਅੱਛਾ।
ਕਹਿੰਦੇ ਲੈ ਆਓ ਤੁਸੀਂ ਸੱਜਰੇ।
ਫਿਰ ਲੈ ਜੂੰਗੇ, ਨਹੀਂ ਦੇਖਦੇ ਆ
ਹਾਂ ਇੱਕ ਅੱਧਾ ਟਰਾਲਾ ਲੈ ਜੂੰਗੇ ਦੇਖੀ ਜਾਊ।
ਜੇ ਨਿਬੜੇ ਦਾ ਹੋਇਆ ਕੱਲ੍ਹ ਨੂੰ ਨਿਬੇੜ ਦੇਣਾ।
ਹਾਂ
ਨਹੀਂ ਇੱਕ ਅੱਧਾ ਹੀ ਫਿਰ ਤਾਂ ਸਾਰੀ ਹੀ ਲੈ ਜਾਣੀ, ਫਿਰ ਥੋੜ੍ਹਾ ਰੱਖਣੀ ਆ।
ਚੱਲ ਸਾਰੀ ਤਾਂ ਫਿਰ ਟਾਈਮ ਬਹੁਤ ਲੱਗਣਾ ਉੱਥੇ ਇੰਨੇ ਮਾਲ ਜੋਗਣੇ ਨੂੰ, ਮਾਲ ਵੀ ਤਾਂ
ਐਂ ਤਾਂ ਜੇ ਦੋ ਕੰਡੇ ਲੱਗ ਜਾਵੇ ਫਿਰ ਤਾਂ ਛੇਤੀ ਨਿਬੜ ਜਾਂਦਾ।
ਹੋਰ ਦਾ ਨਹੀਂ ਨਾ ਪਤਾ ਮਾਲ ਕਿੰਨਾ ਕੁ ਆਉਣਾ।
ਹਾਂ ਹਾਂ, ਚਲੋ ਫਿਰ ਕੱਢੋ, ਮੈਂ ਉਹ ਲੈ ਕੇ ਆਉਣਾ ਦੂਆ ਪੰਚ ਬੈਠਾ ਉੱਪਰ।
ਹਾਂ
ਤੋਰੋ ਇੱਧਰਲੀ ਸਾਈਡ ਨੂੰ ਕੱਢ ਲਓ। ਆ ਭਾਂਡੇ ਚੱਕ ਲਿਆ, ਉਹ ਭਾਂਡੇ ਪਏ ਪਿੱਛੇ।
ਹਾਂ ਚੱਕ ਲਿਆ।
ਚੱਲ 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 ਚੱਲ।
ਅਰੇ ਆਪਣੀ ਆਪਣੀ ਮੈਸਾਂ ਕੱਢ ਲਈਆਂ, ਆਪਣੀ ਆਪਣੀ ਮੈਸਾਂ ਕੱਢ ਲਈਆਂ।
ਬੱਕਰੀਆਂ ਉਹ ਫਿਰਦੀਆਂ ਚਰੀ ਚ।
ਚੱਲ ਚੱਲ, ਇਹ ਨਾ ਬੋਤੂ ਆ। ਹਾਂ, ਆ ਜਾ, ਲੈ ਆ। ਛੱਡੇ ਵੀ ਗੁੱਜਰਾਂ ਨੇ ਮੈਸਾਂ ਆਪਣੀਆਂ। ਚੱਲ ਬਾਈ ਓਏ, ਦੌੜਦਾ ਝੋਟਾ ਹਣ, ਲਾਲ ਮਿਰਚ ਕਹਿੰਦੇ ਆ। ਆ ਗਿਆ ਬਈ। ਏ ਜਾਓ ਜਾਓ ਜਾਓ।